ਜਿਨ੍ਹਾਂ ਦੇ ਭਰਾ ਨਹੀਂ ਹੁੰਦੇ, ਉਹਨਾਂ ਤੋਂ ਪੁੱਛ ਕੇ ਦੇਖੋ।
ਵੈਸੇ ਮੇਰੇ ਰੀਅਲ ਸਿਸਟਰ ਹੈ ਨਹੀਂ।
ਅੱਛਾ।
ਪਰ ਅੱਜ ਕੱਲ੍ਹ ਦਾ ਭੈਣ ਭਰਾ ਹੈ ਨਹੀਂ। ਅੱਗੇ ਭੈਣ ਭਰਾ ਮਹੱਤਵ ਬਹੁਤ ਪੂਰਾ ਸੀ, ਹੁਣ ਹੈ ਨਹੀਂ ਭੈਣ ਭਰਾ।
ਹੁਣ ਪਿਆਰ ਘਟ ਗਿਆ।
ਹੁਣ ਪਿਆਰ ਘੱਟ ਗਿਆ।
ਕਿੰਨੀਆਂ ਰੱਖੜੀਆਂ ਫਿਰ ਲੈ ਕੇ ਜਾਣੀਆਂ?
10-15 ਤਾਂ ਲਵਾਂਗੇ।
ਵਾਹ ਬਈ ਵਾਹ, ਪੂਰੀ ਲਾਈਨ ਹੀ ਲੱਗੀ ਪਈ ਆ। ਸਾਰਾ ਸਾਲ ਆਪਾਂ ਲੜਦੇ ਰਹਿੰਦੇ ਆ, ਇੱਕ ਦਿਨ ਪਿਆਰ ਜਿਹਾ ਆ ਜਾਂਦਾ ਹੈ ਨਾ, ਉਹ ਵੀ ਘੰਟੇ ਕੁ ਵਾਸਤੇ, ਜਿੰਨਾ ਕੁ ਟਾਈਮ ਰੱਖੜੀ ਬੰਨਣੀ ਹੁੰਦੀ ਆ। ਹੈਂ? Bathinda ਘੱਟ ਆ ਆਪਣਾ ਕੈਨੇਡਾ ਤੋਂ? ਨਾ, ਬਿਲਕੁਲ ਵੀ ਨਹੀਂ। ਅੱਛਾ, ਮੈਨੂੰ ਦੱਸੋ ਫਿਰ ਰੱਖੜੀ ਤੇ ਕੀ ਗਿਫਟ ਲੈਣਾ ਭਰਾ ਤੋਂ? ਸੂਟ। ਸੂਟ ਲੈਣਾ? ਸਲਵਾਰ ਸੂਟ ਕਿ ਉਹ ਜੰਪ ਸੂਟ ਕਿ ਉਹ? ਵਾਹ ਬਈ ਵਾਹ, ਕਿੰਨੀ ਪਿਆਰੀ ਕੁੜੀ, ਸੂਟ ਪਾਉਣ ਦਾ ਸ਼ੌਂਕ ਹੈ। ਕਿਹੜੀ ਕਲਾਸ ਪੜ੍ਹਦੇ ਹੋ?
ਬੇਟੇ, ਗੱਲ ਹੈ ਵੀ ਸਾਡਾ ਮੈਸੇਜ ਇਹੀ ਹੈ ਵੀ ਇਹ ਨਾ ਤੁਸੀਂ ਵੀ ਹੋਵੇ ਵੀ ਕੱਲੀ ਰੱਖੜੀ ਬਣਾ ਲਈ, 5-400 ਦੇਤਾ, ਲੈ ਲਿਆ, ਉਹ ਨਹੀਂ ਹੈ। ਜਿਹੜਾ ਇਹਦਾ ਮੇਨ ਹੈ ਵੀ ਤੁਸੀਂ ਭੈਣ ਦੀ ਰੱਖਿਆ ਕਰਨੀ।
ਹਾਂ, ਉਹ ਨਾ ਭੁੱਲਿਓ।
ਚਾਅ ਹੀ ਹੁੰਦਾ ਹੈ। ਕੋਈ ਜ਼ਰੂਰੀ ਨਹੀਂ ਪੈਸੇ ਲੈਣੇ ਆ ਅਸੀਂ ਜਾਂ ਕਿਉਂ ਜਾਣਾ ਹੈ। ਬਸ ਇੱਕ ਮੋਹ ਹੁੰਦਾ ਹੈ, ਭੈਣ ਭਰਾ ਦਾ ਪਿਆਰ ਹੁੰਦਾ ਹੈ ਵੀ ਚੱਲ ਅਸੀਂ ਜਾਈਏ, ਮਿਲ ਕੇ ਆਈਏ ਉਹਨਾਂ ਨੂੰ। ਜੇ ਕਿ ਮਿਲੇ ਨਹੀਂ ਤਾਂ ਬਸ ਸਾਲ ਬਾਅਦ ਚੱਲ ਇੱਕ ਦੂਜੇ ਨਾਲ ਗੱਲਬਾਤ ਕਰ ਲੈਂਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ, ਕਿੱਦਾਂ ਸਾਰੇ ਠੀਕ ਠਾਕ ਹੋਵੋਗੇ? ਸੋ ਬਈ ਅੱਜ ਫਿਰ ਤੋਂ ਮੈਂ ਹਾਜ਼ਰ ਹੋ ਚੁੱਕੀ ਸਾਡੇ ਦਰਸ਼ਕਾਂ ਦੇ ਨਾਲ, ਕਿਉਂਕਿ ਆਉਣਾ ਵੀ ਤਾਂ ਪੈਂਦਾ ਨਾ, ਕਿਉਂਕਿ ਤਿਉਹਾਰ ਜੋ ਆ ਗਿਆ ਰੱਖੜੀ ਦਾ ਤੇ ਭੈਣਾਂ ਨੇ ਹੁਣ ਤਿਆਰੀ ਖਿੱਚ ਲਈ ਆ ਵੀ ਭਰਾਵਾਂ ਕੋਲ ਜਾਣਾ ਤੇ ਰੱਖੜੀ ਬੰਨਣੀ ਆ ਤੇ ਤਿਆਰੀਆਂ ਚੱਲ ਵੀ ਰਹੀਆਂ ਨੇ। ਸੋ ਮੈਂ Bathinda ਦੇ ਬਾਜ਼ਾਰ ਦੇ ਵਿੱਚ ਪਹੁੰਚੀ ਹੋਈ ਹਾਂ, ਜਿੱਥੇ ਆਪਾਂ ਗੱਲਾਂ ਕਰਾਂਗੇ ਭੈਣਾਂ ਦੇ ਨਾਲ ਕਿ ਰੱਖੜੀ ਨੂੰ ਲੈ ਕੇ ਕੀ ਮਾਹੌਲ ਹੈ। ਸੋ ਪਿੱਛੇ ਤੁਸੀਂ ਮੇਰੇ ਦੇਖ ਸਕਦੇ ਹੋ ਕਿ ਲੋਕ ਰੱਖੜੀ ਲੈਣ ਦੇ ਲਈ ਆਏ ਹੋਏ ਨੇ, ਲੋਕਾਂ ਦੇ ਅੰਦਰ ਚਾਅ ਹੈ ਕਿਉਂਕਿ ਮਸਾਂ ਮਸਾਂ ਦਾ ਤਿਉਹਾਰ ਆਉਂਦਾ ਕਿ ਭੈਣ ਭਰਾ ਆਪਸ ਦੇ ਵਿੱਚ ਮਿਲਦੇ ਨੇ। ਸੋ ਆਓ ਫਿਰ ਚੱਲਦੇ ਹਾਂ Bathinda ਵਾਲਿਆਂ ਦੇ ਨਾਲ, ਮਾਰਦੇ ਹਾਂ ਗੱਲਾਂ ਬਾਤਾਂ। ਦੇਖੋ ਲੱਗੀਆਂ ਪਈਆਂ ਨਾ ਰੌਣਕਾਂ। ਲੈ ਲਈ ਰੱਖੜੀ? ਲਿਫਾਫੇ ਭਰ ਲਏ, ਇੰਨੀਆਂ ਵੰਡਣੀਆਂ ਐਤਕੀ?
ਹਾਂਜੀ।
ਅੱਛਾ, ਕਿੰਨੀਆਂ ਰੱਖੜੀਆਂ ਲਈਆਂ ਫਿਰ?
ਕਿੰਨੇ ਲੈ ਲਈਆਂ?
ਅੱਛਾ, ਤੁਸੀਂ ਨਹੀਂ ਲਈਆਂ?
10-12 ਲੈ ਲਈਆਂ।
ਅੱਛਾ, 10-12 ਲੈ ਲਈਆਂ। ਤੇ ਫਿਰ ਐਤਕੀ ਫਿਰ ਕੀ ਮੰਗਣਾ ਭਰਾ ਤੋਂ, ਕੀ ਗਿਫਟ ਸੋਚਿਆ ਕੁਛ?
ਹਜੇ ਤਾਂ ਕੁਛ ਨਹੀਂ ਸੋਚਿਆ।
ਸੋਚਿਆ ਨਹੀਂ? ਹੁੰਦਾ ਹੀ ਆ, ਐਤਕੀ ਤਾਂ ਰੱਖੜੀ ਤੇ ਛੱਡਣਾ ਨਹੀਂਗਾ, ਐਤਕੀ ਤੇ ਇਹ ਚੀਜ਼ ਲੈਣੀ ਲੈਣੀ ਹੈ।
ਹਜੇ ਤਾਂ ਦੀਦੀ ਕੁਛ ਨਹੀਂ ਸੋਚਿਆ।
ਅੱਛਾ, ਤੇ ਫਿਰ ਸੂਟ ਸਮਾ ਲਿਆ?
ਹਾਂਜੀ।
ਅੱਛਾ, ਮੈਨੂੰ ਇਹ ਦੱਸੋ ਵੀ ਰੱਖੜੀ ਕਿਉਂ ਮਨਾਉਂਦੇ ਆ?
ਭੈਣ ਭਰਾਵਾਂ ਦੇ ਪਿਆਰ ਵਾਸਤੇ ਮਨਾਉਂਦੇ ਆ।
ਸਾਰਾ ਸਾਲ ਤਾਂ ਲੜਦੇ ਰਹਿੰਦੇ, ਇੱਕ ਦਿਨ ਪਿਆਰ ਆ ਜਾਂਦਾ ਨਾ। ਲੜਦੇ ਵੀ ਹੁੰਦੇ ਹੋ?
ਹਾਂਜੀ।
ਕਿੰਨਾ ਕੁ ਲੜਦੇ ਹੋ?
ਬਸ ਠੀਕ ਠਾਕ ਨੇ।
ਭਰਾ ਛੋਟਾ ਕਿ ਵੱਡਾ?
ਛੋਟਾ ਹੀ ਆ।
ਛੋਟਾ, ਫਿਰ ਤਾਂ ਸ਼ੈਤਾਨ ਜ਼ਿਆਦਾ ਹੋਊਗਾ ਨਾ?
ਨਹੀਂ, ਠੀਕ ਹੈ।
ਅੱਛਾ, ਫਿਰ ਐਂ ਦੱਸੋ ਕਿੰਨਾ ਕੁ ਪਿਆਰ ਕਰਦੇ ਹੋ ਆਪਣੇ ਭਰਾ ਨੂੰ?
ਬਹੁਤ।
ਚੱਲੀਏ ਫਿਰ। ਸਤਿ ਸ਼੍ਰੀ ਅਕਾਲ ਜੀ। ਕਿਵੇਂ, ਠੀਕ ਠਾਕ ਤੁਸੀਂ? ਤੁਸੀਂ ਰੱਖੜੀਆਂ ਬਣਵਾਉਣੀਆਂ ਹੈ, ਭੈਣ ਦੀ ਉਡੀਕ ਕਰ ਰਹੇ ਹੋਵੋਗੇ ਆ, ਘਰ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਰੱਖੜੀ ਨੂੰ ਲੈ ਕੇ?
ਰੱਖੜੀ ਬਣਾਵਾਂਗੇ ਜੀ, ਵਧੀਆ ਜੀ ਤਿਉਹਾਰ, ਵਧੀਆ ਤਿਉਹਾਰ ਆ ਜੀ।
ਚਾਅ ਹੁੰਦਾ ਸੀ ਨਾ ਰੱਖੜੀ ਦਾ ਛੋਟੇ ਹੁੰਦਿਆਂ ਨੂੰ ਵੀ ਕਿਵੇਂ ਭੈਣ ਆਉਂਦੀ ਹੁੰਦੀ ਸੀ, ਉਦੋਂ ਦਾ ਕਿਵੇਂ ਦਾ ਮਾਹੌਲ ਸੀਗਾ ਤੇ ਅੱਜ ਦਾ ਕੀ ਫਰਕ ਆ ਜੀ?
ਬਾਕੀ ਮੋਹ ਪਿਆਰ ਤਾਂ ਭੈਣ ਭਰਾ ਦਾ ਹਰ ਵਕਤ ਚੱਲਦਾ ਹੀ ਹੈ ਜੀ, ਇਹ ਤਾਂ ਰਹਿਣਾ ਹੀ ਰਹਿਣਾ ਜੀ। ਮਾਹੌਲ ਤਾਂ ਬਦਲਦੇ ਹੀ ਰਹਿੰਦੇ ਜੀ।
ਤੇ ਮਾਹੌਲ
Rakhri ਦਾ ਤਿਉਹਾਰ ਜਿਹੜਾ ਧੂਮਧਾਮ ਨਾਲ ਮਨਾਉਣਾ ਚਾਹੀਦਾ ਜੀ।
ਤੇ ਭੈਣ ਭਰਾ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਇਹ ਆਪਸ ਵਿੱਚ ਪਿਆਰ ਨਾਲ ਰਹਿਣ ਜੀ, ਲੜਾਈ ਝਗੜੇ ਤੋਂ ਦੂਰ ਰਹਿਣ, ਆਪਸ ਵਿੱਚ ਮਿਲਵਰਤਨ ਰੱਖਣ ਜੀ।
ਸੋ ਮਿਲਵਰਤਨ ਜ਼ਰੂਰ ਹੋਣਾ ਚਾਹੀਦਾ ਹੈ। ਸੋ ਤੁਸੀਂ Rakhri ਲੈਣ ਚੱਲੇ ਹੋ ਕਿ ਲੈ ਕੇ ਆ ਗਏ ਹੋ?
Rakhri ਖਰੀਦਣ ਆਏ ਹਾਂ ਅਸੀਂ।
ਅੱਛਾ, ਖਰੀਦਣ ਆਏ ਹੋ ਤੇ ਕਿੰਨੀਆਂ ਰੱਖੜੀਆਂ ਫਿਰ ਲੈ ਕੇ ਜਾਣੀਆਂ?
10-15 ਤਾਂ ਲਵਾਂਗੇ।
ਵਾਹ ਬਈ ਵਾਹ, ਪੂਰੀ ਲਾਈਨ ਹੀ ਲੱਗੀ ਪਈ ਆ।
ਹਾਂਜੀ, ਮੰਮਾ ਨੇ ਆਪਣੇ ਬ੍ਰਦਰ ਦੀ ਲੈਣੀ ਆ, ਮੈਂ ਆਪਦੇ ਲਈ ਲੈਣੀ ਆ, ਇਹਦੀ ਗੁੜੀਆ ਦੇ, ਮੇਰੇ ਬੇਟੇ ਵਾਸਤੇ ਲੈਣੀਆਂ ਨੇ।
ਅੱਛਾ ਅੱਛਾ।
ਤੇ ਅੱਗੇ ਸਿਸਟਰ ਦੇ ਬ੍ਰਦਰ ਵਾਸਤੇ ਲੈਣੀਆਂ ਨੇ।
ਅੱਛਾ ਅੱਛਾ।
ਹਾਂਜੀ।
ਤੇ ਫਿਰ ਐਤਕੀ Rakhri ਤੇ ਕੀ ਗਿਫਟ ਫਿਰ ਚਾਹੁੰਦੇ ਹੋ ਤੁਸੀਂ, ਭਰਾ ਤੋਂ ਕੀ ਗਿਫਟ ਲੈਣਾਗਾ?
ਕੋਈ ਗਿਫਟ ਨਹੀਂ ਲੈਣਾ, ਬਸ ਭਰਾ ਪਿਆਰ ਨਾਲ ਬੁਲਾਉਂਦੇ ਰਹਿਣ, ਖੁਸ਼ ਰਹਿਣ।
ਨਹੀਂ ਹੁੰਦੇ ਨੇ ਕਿ ਸਾਰਾ ਸਾਲ ਆਪਾਂ ਲੜਦੇ ਰਹਿੰਦੇ ਆ, ਇੱਕ ਦਿਨ ਪਿਆਰ ਜਿਹਾ ਆ ਜਾਂਦਾ ਹੈ ਨਾ, ਉਹ ਵੀ ਘੰਟੇ ਕੁ ਵਾਸਤੇ, ਜਿੰਨਾ ਕੁ ਟਾਈਮ Rakhri ਬੰਨਣੀ ਹੁੰਦੀ ਆ।
ਨਹੀਂ ਨਹੀਂ, ਵਧੀਆ, ਸਾਡੇ ਤਾਂ ਭਰਾ ਸਾਡੇ ਨਾਲ ਤੇ ਬਹੁਤ ਵਧੀਆ ਨੇ।
ਵਧੀਆ ਨੇ। ਅੱਛਾ, ਭਰਾ ਹੋਣਾ ਕਿੰਨਾ ਕੁ ਜ਼ਰੂਰੀ ਹੈ ਜ਼ਿੰਦਗੀ 'ਚ ਭੈਣਾਂ ਲਈ?
ਬਹੁਤ ਜ਼ਰੂਰੀ ਹੈ। ਭਰਾ ਭੈਣ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਦੁੱਖ ਸੁੱਖ ਦੇ ਵਿੱਚ ਭਰਾ ਹੀ ਸਾਥ ਦਿੰਦਾ ਹੈ। ਕਿਉਂਕਿ ਬਾਹਰਲੇ ਬੰਦੇ ਤੋਂ ਆਪਾਂ ਕੀ ਰੱਖੀਏ, ਭਰਾ ਹੀ ਆਪਣੇ ਕੰਮ ਆਉਂਦਾ। ਜੇ ਭਰਾ ਹੋਊਗਾ ਤਾਂ ਕੋਈ ਵੀ ਬੰਦੇ ਭੈਣ ਨੂੰ ਗੱਲ ਹੈ, ਕੋਈ ਦੁੱਖ ਹੈ ਸੁੱਖ ਹੈ, ਆਪਣੇ ਭਰਾ ਨਾਲ ਹੀ ਕਰ ਸਕਦਾ ਹੈ।
ਕਹਿੰਦੇ ਆ ਭਰਾ ਜਿਹੜੇ ਮਾਂ ਪਿਓ ਤੋਂ ਬਾਅਦ ਇੱਕ ਭਰਾ ਹੀ ਹੁੰਦੇ ਨੇ ਹਨਾ, ਜਿਹੜੀ ਭੈਣਾਂ ਦਾ ਘਰ ਪੇਕਾ ਘਰ ਉਹੀ ਪੂਰਾ ਫਿਰ ਬਣਦਾ।
ਹਾਂਜੀ, ਭਰਾ ਹੋਣੇ ਬਹੁਤ ਜ਼ਰੂਰੀ ਹੈ, ਕਿਉਂਕਿ ਮਾਂ ਪਿਓ ਤੋਂ ਬਾਅਦ ਭਰਾ ਭਰਜਾਈ ਹੁੰਦੇ ਨੇ ਜਿਹੜੇ ਭੈਣ ਨੂੰ ਪੁੱਛਦੇ ਨੇ।
ਬਿਲਕੁਲ। ਤੁਸੀਂ ਬੰਨ੍ਹਦੇ ਹੋ Rakhri? ਵਿਆਹ ਹੋ ਗਿਆ ਤੁਹਾਡਾ ਨਾ? ਵਿਆਹ ਤਾਂ ਹੋ ਗਿਆ, ਚਲੋ। ਤੇ ਫਿਰ ਹਰ ਵਾਰ ਆਉਣੇ ਹੋਗੇ ਇੱਥੇ?
ਹਾਂਜੀ।
ਵੈਸੇ ਕਿੱਥੇ ਹੋ ਤੁਸੀਂ, ਕਿੱਥੋਂ ਦੇ ਰਹਿਣ?
ਲੋਕਲ ਹੀ ਆ, ਬਠਿੰਡੇ।
ਅੱਛਾ, ਲੋਕਲ ਹੀ ਵਿਆਹ ਹੋ ਗਿਆ।
ਹਾਂਜੀ।
ਫਿਰ ਤਾਂ ਬਹੁਤ ਸੌਖਾ ਹੋ ਗਿਆ। ਨਹੀਂ ਭੈਣਾਂ ਦੂਰੋਂ ਦੂਰੋਂ ਆਉਂਦੀਆਂ, ਰੱਖੜੀਆਂ ਕੋਰੀਅਰ ਕਰਨੀਆਂ ਪੈਂਦੀਆਂ ਅੱਜ ਕੱਲ ਹਨਾ।
ਹਾਂਜੀ, ਮੰਮਾ ਨਾਲ ਹੀ ਆਈਆਂ Rakhri ਲੈਣ।
ਅੱਛਾ ਅੱਛਾ। ਸਤਿ ਸ਼੍ਰੀ ਅਕਾਲ ਜੀ। ਕੋਈ ਨਹੀਂ, ਕਿਉਂ ਇਹ ਤੇ ਗੱਲ, ਤੁਸੀਂ ਨਹੀਂ ਪਿਆਰ ਕਰਦੇ ਆਪਣੇ ਭਰਾ ਨੂੰ? ਹੈ ਅੱਛਾ, ਕਿੰਨਾ ਕੁ ਕਰਦੇ ਹੋ?
ਕਰਦੇ ਕਰਦੇ, ਪਿਆਰ ਤੇ। ਬਹੁਤ ਜ਼ਿਆਦਾ।
ਅੱਛਾ, ਤੇ ਫਿਰ ਤੁਸੀਂ Rakhri ਬੰਨਣ ਜਾਓਗੇ ਕਿ ਉਹ ਤੁਹਾਡੇ ਕੋਲ ਆਉਣਗੇ?
ਬਸ ਗੰਗਾ ਨਗਰ ਬੰਨਣ ਜਾਵਾਂਗੇ।
ਗੰਗਾ ਨਗਰ ਜਾਓਗੇ, ਦੂਰ ਹੈ।
ਹਾਂਜੀ।
ਇਹ ਇੱਕ ਇਹ ਤਿਉਹਾਰ ਆ ਨਾ ਜਿਵੇਂ Rakhri ਦਾ ਹੁੰਦਾ, ਭੈਣਾਂ ਭਰਾਵਾਂ ਦਾ ਪਿਆਰ ਆ ਨਾ, ਵੀ ਕਿਵੇਂ ਤੁਸੀਂ ਇਹਨੂੰ ਦੇਖਦੇ ਹੋ ਤਿਉਹਾਰ ਨੂੰ?
ਬਹੁਤ ਅੱਛੇ ਤਰੀਕੇ ਨਾਲ ਦੇਖਦੇ, ਬਹੁਤ ਵਧੀਆ ਦੇਖਦੇ। ਬਸ ਡੇਰੇ ਨਾਲ ਵੀ ਆਪਣਾ ਪਿਆਰ ਹੈਗਾ ਵੀ ਪਹਿਲਾਂ MSG ਵਾਲੀਆਂ ਲਿਆ ਰੱਖੀਆਂ ਪੰਜ ਛੇ ਰੱਖੜੀਆਂ, ਬਸ ਹੁਣ ਪੰਜ ਛੇ ਵੀ ਚਾਚੀ ਦੇ ਬੇਟੇ ਲਈ, ਬ੍ਰਦਰ ਵਾਸਤੇ ਵੀ।
ਅੱਛਾ, ਮਤਲਬ ਸਾਰਿਆਂ ਦੇ ਨਾਲ ਨਾਲ ਹੁੰਦੇ ਨੇ ਕਿ ਜਿਹੜੇ ਭਰਾ ਵੀ, ਤਾਏ ਚਾਚਿਆਂ ਦੇ, ਸਾਰੀਆਂ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਹਨਾ, ਵੀ ਰੌਣਕ ਲੱਗ ਜਾਂਦੀ ਹੁੰਦੀ ਘਰ ਦੇ ਵਿੱਚ।
ਹਾਂਜੀ।
ਤੇ ਫਿਰ ਕੀ ਦਿੰਦੇ ਹੁੰਦੇ ਸੀ ਘਰ ਦੇ ਤੁਹਾਨੂੰ ਜਦੋਂ ਤੁਸੀਂ ਰੱਖੜੀ ਬੰਨਣ ਜਾਂਦੇ ਸੀਗੇ?
ਜੋ ਉਹਨਾਂ ਦੀ ਇੱਛਾ ਦੇਣਗੇ, ਉਹੀ ਲੈ ਆਵਾਂਗੇ ਆਪਾਂ ਉਹਨਾਂ ਨੂੰ।
ਅੱਛਾ।
ਹਾਂਜੀ, ਬਸ।
ਠੀਕ ਹੈ।
ਇਹ ਰੱਖੜੀ ਦਾ, ਇਹ ਤਾਂ ਪਿਆਰ ਦਾ ਤਿਉਹਾਰ ਹੈ। ਬਸ ਕੋਈ ਆਪਾਂ ਨੂੰ ਕੋਈ ਇਹਦੇ ਨਾਲ ਪੈਸੇ ਨਾਲ ਪਿਆਰ ਨਹੀਂ ਹੈਗਾ ਬਸ। ਹਾਂਜੀ।
ਜੀ ਬਿਲਕੁਲ ਬਿਲਕੁਲ, ਪੈਸਾ ਨਹੀਂ, ਇੱਕ ਤਿਉਹਾਰ ਇੱਕ ਮੌਕਾ ਹੀ ਹੁੰਦਾ ਹੈ ਮਿਲਣ ਦਾ, ਹਨਾ, ਭਰਾਵਾਂ ਨੂੰ। ਨਹੀਂ ਤਾਂ ਬੰਦੇ ਨੂੰ ਟਾਈਮ ਨਹੀਂ ਲੱਗਦਾ, ਸਾਲ ਸਾਲ ਲੰਘ ਜਾਂਦੇ ਨੇਗੇ, ਹਨਾ।
ਹਾਂਜੀ, ਸਾਲ ਇਹ ਸਾਲ ਬਾਅਦ ਮਸਾਂ ਹੀ ਤਿਉਹਾਰ ਹੁੰਦਾ ਹੈ। ਮਸਾਂ ਹੀ ਫਿਰ ਮਨਾਇਆ ਜਾਂਦਾ, ਤੁਹਾਨੂੰ ਪਤਾ ਹੀ ਹੈ।
ਚਲੋ ਵਧੀਆ, ਭਰਾਵਾਂ ਨੂੰ ਸਲਾਮਤ ਰੱਖੇ, ਭੈਣ ਭਰਾ ਸਦਾ ਖੁਸ਼ ਰਹਿਣ, ਹਨਾ।
ਹਾਂਜੀ, ਇੱਕ ਬ੍ਰਦਰ ਸੀਗਾ, ਬ੍ਰਦਰ, ਚਾਚੀ ਦੇ ਚਾਰ ਬੇਟੇ ਨਾਲ ਬਸ ਉਹ।
ਅੱਛਾ, ਚਲੋ ਵਧੀਆ ਜੀ, ਵਧੀਆ, ਖੁਸ਼ ਰਹੋ, ਖੁਸ਼ ਰਹੋ। ਆ ਨਿੱਕੀ ਜਿਹੀ ਕੁੜੀ, ਇਹ ਰੱਖੜੀਆਂ ਲੈ ਕੇ ਜਾਣੀ ਹੈ ਕਿ ਵੇਚਣੀਆਂ?
ਬੋਲੋ।
ਹੈਂ? ਅੱਛਾ, ਐਤਕੀ ਰੱਖੜੀ ਫਿਰ ਬੰਨਣੀ ਹੈ ਤੇ ਕੀ ਗਿਫਟ ਲੈਣਾ ਭਰਾ ਤੋਂ?
ਕੀ ਲੈਣਾ?
ਭਰਾ ਤੋਂ ਕੀ ਗਿਫਟ ਲੈਣਾ?
ਕੀ ਲੈਣਾ?
क्या गिफ्ट लोगे? ਪੈਸੇ ਲੈਣੇ ਹੈ ਕਿ ਚੀਜ਼ੀਆਂ ਲੈਣੀਆਂ ਬਹੁਤ ਸਾਰੀਆਂ? ਪੈਸੇ। ਪੈਸੇ ਲੈਣੇ ਹੈ। ਅੱਛਾ, Rakhri ਲੈ ਲਈ ਫਿਰ ਮੈਂਨੇ? ਲੈ ਲਈ? ਅੱਛਾ, ਫਿਰ ਠੀਕ ਹੈ। ਸੋ ਦੇਖੋ, ਰੌਣਕਾਂ ਲੱਗੀਆਂ ਹੋਈਆਂ, ਲੋਕ ਆ ਰਹੇ ਨੇ, ਰੱਖੜੀ ਲੈ ਰਹੇ ਨੇ, ਕਿਉਂਕਿ ਚਾਅ ਬਹੁਤ ਹੁੰਦਾ ਹੈ। ਮਸਾਂ ਮਸਾਂ ਤਾਂ ਇਹ ਤਿਉਹਾਰ ਆਉਂਦਾ ਹੈ ਕਿ ਭੈਣ ਭਰਾ ਆਪਸ 'ਚ ਸਮਾਂ ਕੱਢ ਕੇ ਮਿਲਦੇ ਆ, ਨਹੀਂ ਤਾਂ ਅੱਜ ਕੱਲ੍ਹ ਰੁਝੇਵੇਂ ਹੀ ਇੰਨੇ ਜ਼ਿਆਦਾ ਹੋ ਚੁੱਕੇ ਆ ਕਿ ਕਿਸੇ ਕੋਲ ਸਮਾਂ ਹੀ ਨਹੀਂ ਹੁੰਦਾਗਾ ਕਿ ਆਪਣੇ ਭਰਾ ਨੂੰ ਜਾਂ ਭੈਣ ਨੂੰ ਮਿਲ ਲਈਏ। ਸੋ ਚੰਗੀ ਗੱਲ ਹੈ। ਸੋ ਮੈਂ ਰੌਣਕ ਦੇਖ ਪਾ ਰਹੀ ਹਾਂ। ਸੋ ਵੀ ਐਤਕੀ ਤਾਂ ਚਾਅ ਹੀ ਬਹੁਤ ਚੜਿਆ ਪਿਆ ਲੋਕਾਂ ਨੂੰ ਰੱਖੜੀ ਦਾ ਤੇ ਵੀ ਰੱਖੜੀ ਬੰਨਣੀ ਹੈ, ਚਲੋ ਹੋਣਾ ਵੀ ਚਾਹੀਦਾ। ਸੋ ਮੈਂ ਦੇਖ ਰਹੀ ਹਾਂ ਇੱਥੇ ਰੱਖੜੀਆਂ ਵਿਕ ਰਹੀਆਂ ਨੇ। ਲੈ ਲਈਆਂ ਰੱਖੜੀਆਂ ਤੁਸੀਂ?
ਹਾਂਜੀ, ਲਈ ਜਾਂਦੇ ਹਾਂ ਜੀ।
ਅੱਛਾ, ਤੇ ਕਿੰਨੀਆਂ ਕੁ ਲੈ ਲਈਆਂ?
ਅਸੀਂ 20 ਕੁ ਲਿੱਤੀਆਂ।
20 ਕੁ ਲਿੱਤੀਆਂ?
ਹਾਂਜੀ।
ਇੰਨੀਆਂ, ਮਤਲਬ 20, ਇੰਨੇ ਜ਼ਿਆਦੇ ਭਰਾ ਨੇ ਤੁਹਾਡੇ?
ਹਾਂਜੀ, ਹਾਂਜੀ।
ਪਿਆਰ ਹੀ ਇੰਨਾ ਨਾ।
ਹਾਂਜੀ, ਹਾਂਜੀ।
ਅੱਛਾ, ਤੇ ਮੈਨੂੰ ਇਹ ਦੱਸੋ।
ਭਾਬੀਆਂ, ਬੱਚੇ ਵਾਸਤੇ ਵੀ ਇਕੱਠੇ ਲੈ ਲਿਆ।
ਅੱਛਾ, ਹੁਣ ਬੱਚਿਆਂ ਦੇ ਵੀ ਤੇ ਭਾਬੀਆਂ ਦੇ ਵੀ ਬੰਨਣੀ ਹੁੰਦੀ ਆ ਨਾ?
ਹਾਂਜੀ, ਹਾਂਜੀ, ਹਾਂਜੀ।
ਅੱਛਾ।
ਵੀ ਚਾਰ ਬ੍ਰਦਰ, ਚਾਰ ਭਰਜਾਈਆਂ ਹੋ ਗਈਆਂ, ਉਹਨਾਂ ਵਾਸਤੇ ਵੀ ਲੈਣੀ ਪੈਂਦੀ ਹੈ।
ਵਾਹ, ਤੇ ਕਿੰਨਾ ਕੁ ਚਾਅ ਆਇਆ ਤੁਹਾਨੂੰ?
ਵਾਧੂ ਜੀ, ਵਾਧੂ।
ਸੂਟ ਸਾਟ ਸਵਾ ਲਿਆ?
ਵਾਧੂ, ਤਿੰਨ ਚਾਰ।
ਵਾਹ, ਹਜੇ ਹੋਰ ਲੈ ਕੇ ਵੀ ਆਉਣੇ ਆ।
ਹਾਂਜੀ, ਹਾਂਜੀ।
ਗਿਫਟ ਵੀ ਮਿਲਣੇ ਆ ਨਾ।
ਵਾਧੂ, ਆਹ ਦੇਖੋ, ਲੈ ਕੇ ਚੱਲਿਆ ਵੇ।
ਅੱਛਾ, ਮਠਿਆਈ ਮਠਿਆਈ ਲੈ ਲਈ ਹੈ?
ਐਕਸਟਰਾ, ਹਾਂਜੀ, ਹੋਰ ਉੱਥੇ ਵੀ ਜਾ ਕੇ ਲੈ ਲਾਂਗੇ।
ਅੱਛਾ, ਅੱਛਾ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਰੱਖੜੀ ਦਾ ਤਿਉਹਾਰ ਕਿੰਨਾ ਕੁ ਜ਼ਿਆਦਾ ਜ਼ਰੂਰੀ ਹੈ?
ਜੀ, ਉਹ ਤਾਂ ਜਿਨ੍ਹਾਂ ਦੇ ਭਰਾ ਨਹੀਂ ਹੁੰਦੇ, ਉਹਨਾਂ ਤੋਂ ਪੁੱਛ ਕੇ ਦੇਖੋ, ਬਹੁਤ ਜ਼ਰੂਰੀ ਹੈ ਜੀ। ਹਾਂ, ਬਹੁਤ।
ਬਿਲਕੁਲ।
ਆਏ ਸਾਲ ਚਾਅ ਹੁੰਦਾ ਵੀ ਚਾਹੇ ਇੱਕ ਉਹ ਹੁੰਦਾ ਹੈ, ਚਾਅ ਹੀ ਹੁੰਦਾ ਹੈ। ਕੋਈ ਜ਼ਰੂਰੀ ਨਹੀਂ ਪੈਸੇ ਲੈਣੇ ਆ ਅਸੀਂ ਜਾਂ ਕੋਈ ਊਂ ਜਾਣਾ ਹੈ। ਬਸ ਇੱਕ ਮੋਹ ਹੁੰਦਾ ਹੈ, ਭੈਣ ਭਰਾ ਦਾ ਪਿਆਰ ਹੁੰਦਾ ਹੈ ਵੀ ਚੱਲ ਅਸੀਂ ਜਾਈਏ, ਮਿਲ ਕੇ ਆਈਏ ਉਹਨਾਂ ਨੂੰ। ਜੇ ਕਿ ਮਿਲੇ ਨਹੀਂ ਤਾਂ ਬਸ ਸਾਲ ਬਾਅਦ ਚੱਲ ਇੱਕ ਦੂਜੇ ਨਾਲ ਗੱਲਬਾਤ ਕਰ ਲੈਂਦੇ ਆ ਤੇ ਮਿਲ ਲੈਂਦੇ ਆ, ਚੱਲ ਦੁੱਖ ਸੁੱਖ ਕਰ ਲੈਂਦੇ ਆ, ਚਾਰ ਬਾਤ ਗੱਲਾਂ ਕਰ ਲੈਂਦੇ ਆ, ਇਹੀ ਹੁੰਦਾ ਹੈ।
ਬਿਲਕੁਲ, ਹੁਣ ਫਿਰ ਆਏਂ ਆ ਵੀ ਸਹੁਰਿਆਂ ਤੋਂ ਛੁੱਟੀ ਵੀ ਮਿਲ ਜਾਂਦੀ ਹੈ ਨਾ ਰੱਖੜੀ ਵਾਲੇ ਦਿਨ।
ਜੀ, ਜੀ, ਹਾਂਜੀ,
ਓਦਾਂ ਮਿਲਦੀ ਨਹੀਂ ਹੈਗੀ, ਹੈ ਨਾ? ਕਹਿ ਦਿੰਦੇ ਨੇ ਕੰਮ ਦਾ ਸਰਦਾ ਨਹੀਂ ਹੈਗਾ, ਹੈ ਨਾ?
ਹਾਂਜੀ, ਹਾਂਜੀ, ਬਿਲਕੁਲ ਜੀ।
ਅੱਛਾ, ਤੁਸੀਂ ਵੀ ਰੱਖੜੀਆਂ ਲਿੱਤੀਆਂ ਨੇ? ਅੱਛਾ, ਤੇ ਕਿੱਥੇ ਤੁਹਾਡੇ ਭਰਾ ਕਿੱਥੇ ਨੇ?
ਫਰੀਦਕੋਟ।
ਹੈ?
ਫਰੀਦਕੋਟ। ਘਰੇ ਆ।
ਅੱਛਾ ਅੱਛਾ, ਘਰੇ ਹੈ।
ਮਾਮੇ ਦੇ ਮੁੰਡੇ ਹੋ ਗਏ। ਹਾਂਜੀ, ਇਹ ਦੋ ਬੇਟੀਆਂ ਹੀ ਆ।
ਇੰਗਲਿਸ਼ ਟੱਚ ਜਿਹਾ ਆਉਂਦਾ ਇਹਨਾਂ ਦੀ ਬੋਲੀ ਦੇ ਵਿੱਚ।
ਹਾਂਜੀ, ਮਾੜਾ ਮੋਟਾ ਬੋਲ ਲੈਂਦੀ ਹੈ।
ਹਾਂ, ਮੈਨੂੰ ਲੱਗਿਆ ਕਿਤੇ ਬਾਹਰੋਂ ਆਏ ਆ ਜਵਾਕ ਸਾਡੇ ਹੈ। Bathinda ਘੱਟ ਆ ਆਪਣਾ ਕੈਨੇਡਾ ਤੋਂ?
ਨਾ।
ਨਾ, ਬਿਲਕੁਲ ਵੀ ਨਹੀਂ। ਅੱਛਾ, ਮੈਨੂੰ ਦੱਸੋ ਫਿਰ Rakhri ਤੇ ਕੀ ਗਿਫਟ ਲੈਣਾ ਭਰਾ ਤੋਂ?
ਸੂਟ।
ਸੂਟ ਲੈਣਾ? ਸਲਵਾਰ ਸੂਟ ਕੇ ਉਹ ਜੰਪ ਸੂਟ ਕੇ? ਵਾਹ ਬਈ ਵਾਹ, ਕਿੰਨੀ ਪਿਆਰੀ ਕੁੜੀ, ਸੂਟ ਪਾਉਣ ਦਾ ਸ਼ੌਂਕ ਆ? ਕਿਹੜੀ ਕਲਾਸ ਪੜ੍ਹਦੇ ਹੋ?
7th।
7th class ਪੜ੍ਹਦੇ ਹੋ। ਅੱਛਾ, ਹੁਣ 8ਵੀਂ ਚ ਹੋ ਗਏ?
ਯੈਸ।
ਅੱਛਾ, ਤੇ ਫਿਰ 8ਵੀਂ ਤਾਂ ਬੋਰਡ ਦੀ ਆ।
ਹਾਂਜੀ।
ਕੱਢ ਲਓਗੇ? ਪੜ੍ਹਨ ਚ ਇੰਟੈਲੀਜੈਂਟ?
ਤੀਆਂ ਦਾ ਤੇ ਸੂਟ ਸਵਾਇਆ ਨੇ।
ਅੱਛਾ।
ਹਾਂਜੀ।
ਬੱਚਿਆਂ ਨੂੰ ਬੜਾ ਸ਼ੌਂਕ ਹੁੰਦਾ ਨਾ ਕਿ ਕੱਪੜੇ ਸੂਟ ਸਾਟ ਵਧੀਆ ਸਮਾਈਏ, ਹਰ ਤਿਉਹਾਰ ਦੇ ਵਿੱਚ ਹੀ ਹੁੰਦਾ ਹੈ ਨਾ, ਘਰ ਦੇ ਜਿਵੇਂ ਲੈ ਕੇ ਦਿੰਦੇ ਨੇ। ਅੱਛਾ, ਤੇ ਫਿਰ ਵੱਡੇ ਹੋ ਕੇ ਕੀ ਬਣਨਾ?
ਪੁਲਿਸ।
ਮੈਨੂੰ ਡਰ ਲੱਗ ਰਿਹਾ, ਮੈਂ ਚੱਲੀ ਆ, ਇਹਨੇ ਕਾਰਵਾਈ ਕਰ ਦੇਣੀ ਹੈ ਮੇਰੇ ਤੇ। ਸੋ ਦੇਖਿਆ ਤੁਸੀਂ ਮਾਹੌਲ, ਰੱਖੜੀਆਂ ਵਿਕ ਰਹੀਆਂ ਨੇ ਤੇ ਵੀਰ ਜੀ ਹੋਣੀ ਵੇਚ ਰਹੇ ਨੇ, ਤੇ ਮੈਂ ਗੱਲ ਕਰ ਲੈਂਦੀ ਆ ਮੈਡਮ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿੱਦਾਂ, ਠੀਕ ਠਾਕ ਹੋ?
ਹਾਂਜੀ, ਵਧੀਆ।
ਅੱਛਾ, ਤੁਸੀਂ ਨਹੀਂ ਬੰਨਣ ਜਾਣਾ ਰੱਖੜੀਆਂ?
ਜਾਣਾ ਜੀ।
ਅੱਛਾ, ਪਹਿਲਾਂ ਇੱਧਰ ਬੰਨਣ ਵਾਲਿਆਂ ਨੂੰ ਤਾਂ ਉਹ ਕਰ ਦਈਏ, ਹਨਾ?
ਹਾਂਜੀ।
ਅੱਛਾ, ਤੇ ਤੁਸੀਂ ਜਿਹੜੀ ਸਟਾਲ ਹੈਗੀ ਹਰ ਸਾਲ ਲਾਉਂਦੇ ਹੋ?
ਨਹੀਂ ਮੈਮ, ਇਸ ਵਾਰ ਫਸਟ ਵਾਰ ਟਰਾਈ ਕਰ।
ਅੱਛਾ, ਚਲੋ ਬਹੁਤ ਵਧੀਆ, ਫਿਰ ਤਾਂ ਬਹੁਤ ਚੰਗਾ ਕੰਮ ਕਰ ਰਹੇ ਹੋ ਤੁਸੀਂ Rakhri ਵਾਲਾ, ਹਨਾ, ਕਿ ਭੈਣਾਂ ਬੰਨ੍ਹਦੀਆਂ Rakhri ਬਹੁਤ ਇੰਪੋਰਟੈਂਟ ਹੈ। ਅੱਛਾ, ਤੇ ਕੀ ਫਿਰ ਐਤਕੀ ਮਾਹੌਲ ਰਿਹਾ ਲੋਕਾਂ ਦਾ, ਲੋਕੀ ਆ ਰਹੇ ਨੇ Rakhri ਲੈਣ ਵਾਸਤੇ?
ਹਾਂਜੀ ਹਾਂਜੀ, ਆ ਰਹੇ ਨੇ।
ਅੱਛਾ।
ਆ ਰਹੇ, ਵਧੀਆ।
ਫਿਰ ਆਏਂ ਹੁੰਦਾ ਨਾ ਕਿ ਜਿਵੇਂ ਕਈ ਵਾਰ ਹੁਣ ਤੁਸੀਂ Rakhri ਸੇਲ ਕਰ ਰਹੇ ਹੋ, ਹੁਣ ਆਪਣੇ ਮਨ 'ਚ ਵੀ ਆਉਂਦਾ ਨਾ ਵੀ ਹਾਏ ਮੈਂ ਕਦੋਂ ਜਾਣਾ ਆਪਣੇ ਭਰਾ ਕੋਲ ਮਿਲਣ ਵਾਸਤੇ, ਹਨਾ, ਉੱਥੇ ਘਰੇ।
ਹਾਂਜੀ ਹਾਂਜੀ, ਆਂਦਾ ਹੈ ਜੀ। ਜਾਣਾ ਹੈ ਜੀ, ਬਸ ਇਧਰੋਂ ਫ੍ਰੀ ਹੋ ਜਾਈਏ ਫਿਰ ਉਧਰਲੀ ਦੌੜੀ ਆ।
ਅੱਛਾ ਅੱਛਾ ਅੱਛਾ। ਤੇ ਵੀਰੇ, ਤੁਸੀਂ Rakhri ਬਾਰੇ ਕੀ ਸੋਚਿਆ, ਆਉਣਾ ਭੈਣ ਨੇ ਕਿ ਜਾਣਾ?
ਆਣਾ ਜੀ।
ਅੱਛਾ, ਭਰਾ ਨਹੀਂ ਜਾਂਦੇ ਹੈਗੇ ਹਨਾ, ਭਰਾ ਬਹੁਤ ਚੰਦਰੇ ਹੁੰਦੇ ਆ, ਕਿਰਾਇਆ ਜ਼ਿਆਦਾ ਲੱਗਦਾ ਕਿ?
ਨਹੀਂ ਨਹੀਂ ਜੀ, ਕਈ ਵਾਰ ਫਿਰ ਚਲੇ ਵੀ ਜਾਂਦੇ ਜੀ।
ਅੱਛਾ। ਅੱਛਾ, ਤੇ ਕਿੰਨਾ ਪਿਆਰ ਕਰਦੇ ਹੋ ਆਪਣੀ ਭੈਣ ਨੂੰ?
ਬਹੁਤ ਜ਼ਿਆਦਾ ਪਿਆਰ ਕਰਦੇ ਹਾਂ।
ਐਵੇਂ ਕਹਿਤਾ ਕਿ ਸੱਚੀ ਕਰਦੇ ਹੋ?
ਸੱਚੀ ਜੀ।
ਅੱਛਾ, ਛੋਟੇ ਹੁੰਦੇ ਕੋਈ ਚਲਾਕੀਆਂ ਕਰਦੇ, ਲੜਨਾ ਕਰਨਾ, ਉਹ ਯਾਦ ਹੈ ਤੁਹਾਨੂੰ?
ਹਾਂਜੀ ਹਾਂਜੀ ਮੈਮ, ਉਹ ਤਾਂ ਯਾਦ ਹੈ ਜੀ।
ਕਹਿੰਦੇ ਨਾ ਇੱਕ ਮੁੰਡਾ ਉਦੋਂ ਇਮੋਸ਼ਨਲ ਹੁੰਦਾ ਸਭ ਤੋਂ ਜ਼ਿਆਦਾ ਆਪਣੀ ਭੈਣ ਲਈ ਇਮੋਸ਼ਨਲ, ਜਦੋਂ ਉਹਦੀ ਭੈਣ ਦਾ ਵਿਆਹ ਹੁੰਦਾ ਹਨਾ, ਤੇ ਉਹ ਮੁੰਡਾ ਰੋ ਪੈਂਦਾ, ਉਹ ਬੜੇ ਇਮੋਸ਼ਨਲ ਪਰ ਹੁੰਦੇ ਮੁੰਡੇ, ਸੱਚੀ ਇਮੋਸ਼ਨਲ ਹੁੰਦੇ ਆ?
ਹਾਂਜੀ ਮੈਮ, ਸੱਚੀ ਇਮੋਸ਼ਨਲ ਹੁੰਦੇ ਆ ਜੀ। ਉਹ ਦਿਲ ਦਾ ਟੁਕੜਾ ਜਦੋਂ ਕੋਲੋਂ ਜਾਂਦਾ ਜੀ, ਉਹ ਤਾਂ ਫਿਰ ਆਂਦਾ ਹੀ ਰੋਣਾ ਫਿਰ ਜੀ।
ਕਰਮਾਂ ਵਾਲੇ ਨੂੰ ਕਹਿੰਦੇ ਰੱਬ ਭੈਣਾਂ ਦਿੰਦੇ ਨੇ, ਕੁੜੀਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਪਾਲਣ ਦੀ ਹਿੰਮਤ ਹੋਵੇ ਹਨਾ, ਜਿਨ੍ਹਾਂ 'ਚ ਰੱਬ ਉਹਨਾਂ ਨੂੰ ਦਿੰਦਾ ਵੀ ਨਹੀਂ ਕਿ ਜਿਹੜੇ ਸਾਂਭ ਨਾ ਸਕਣ।
ਹਾਂਜੀ ਹਾਂਜੀ।
ਸੋ ਤੁਸੀਂ ਬਹੁਤ ਲੱਕੀ ਫੀਲ ਕਰਦੇ ਹੋ, ਤੁਹਾਡੇ ਕੋਲ ਇੱਕ ਭੈਣ ਆ।
ਜੀ।
ਲੈ ਲਈਆਂ ਰੱਖੜੀਆਂ ਆਂਟੀ ਜੀ? ਲੈ ਲਈਆਂ ਰੱਖੜੀਆਂ?
ਹਾਂਜੀ ਹਾਂਜੀ।
ਅੱਛਾ, ਮੈਂ ਕਿਹਾ ਤੁਸੀਂ ਤਾਂ ਇਗਨੋਰ ਕਰੀ ਜਾਂਦੇ ਹੋ, ਸੁਣਦੇ ਹੀ ਨਹੀਂ ਪਏ ਗੱਲ ਹੈ।
ਨਾ ਨਾ, ਲੈ ਲਈ।
ਇੰਨਾ ਚਾਅ Rakhri ਦਾ?
ਹਾਂਜੀ।
ਕਦੋਂ ਜਾਣਾ ਫਿਰ ਬੰਨਣ?
ਕੱਲ ਨੂੰ ਜਾਣਾ ਹੈ।
ਅੱਛਾ ਅੱਛਾ, ਤੇ ਫਿਰ ਆਈ ਕੋਈ ਪਸੰਦ?
ਹਾਂ ਹਾਂ।
ਅੱਛਾ, ਤੇ ਮੈਨੂੰ ਇਹ ਦੱਸੋ ਵੀ Rakhri ਦੇ ਤਿਉਹਾਰ ਬਾਰੇ ਕਿਵੇਂ ਦੇਖਦੇ ਹੋ, Rakhri ਦਾ ਤਿਉਹਾਰ ਕਿਉਂ ਮਨਾਉਂਦੇ ਹੋ ਤੁਸੀਂ?
ਵੀਰਾਂ ਵਾਸਤੇ ਜੀ।
ਹਾਂ, ਭਰਾਵਾਂ ਵਾਸਤੇ। ਕਿੰਨਾ ਪਿਆਰ ਕਰਦੇ ਹੋ ਆਪਣੇ ਭਰਾ ਨੂੰ?
ਬਹੁਤ ਕਰਦੇ।
ਅੱਛਾ, ਤੇ ਹੁਣ ਫਿਰ ਤੁਸੀਂ ਕਿੱਥੇ ਜਾਓਗੇ ਰੱਖੜੀ ਬੰਨਣ? ਇੱਥੋਂ ਦੂਰ ਹੈ ਕਿ ਨੇੜੇ ਹੀ ਆ?
ਨਹੀਂ, ਲੁਧਿਆਣੇ ਜਾਵਾਂਗੇ।
ਅੱਛਾ, ਚੰਗਾ ਲੱਗਦਾ ਨਾ ਇੰਨੇ ਟਾਈਮ ਬਾਅਦ ਜਾਣ ਨੂੰ ਉੱਥੇ ਮਿਲਦਾ?
ਹਾਂਜੀ ਹਾਂਜੀ।
ਸੋ ਕੀ ਕਹਿਣਾ ਚਾਹੋਗੇ ਆਪਣੇ ਭਰਾ ਵਾਸਤੇ? ਸ਼ਰਮਾਏ ਨੇ। ਸੋ ਦੇਖੋ ਤੁਸੀਂ, ਸਾਰੀਆਂ ਰੱਖੜੀਆਂ ਪਈਆਂ ਜਵਾਕਾਂ ਵਾਲੀਆਂ ਵੀ, ਜਵਾਕ ਵੀ ਬਹੁਤ ਜ਼ਿਆਦਾ ਤੇਜ਼ ਹੋ ਗਏ ਹੁਣ, ਸਟਾਈਲ ਜਿਹੇ ਵਾਲੀਆਂ ਰੱਖੜੀਆਂ ਬਣਵਾਉਂਦੇ ਨੇਗੇ ਹਨਾ। ਇਹ ਆਹ ਸੀ ਜਿਵੇਂ ਐਦਾਂ ਦੀਆਂ ਡੋਰੀਮੋਨ ਏਦਾਂ, ਪਹਿਲਾਂ ਵੈਸੇ ਦੂਜੀਆਂ ਰੱਖੜੀਆਂ ਹੁੰਦੀਆਂ ਸੀਗੀਆਂ। ਥੋੜਾ ਜਿਹਾ ਥੱਲੇ ਕਰ ਲਓ ਕੈਮਰਾ। ਅੰਕਲ ਜੀ, Rakhri ਫਿਰ ਬਣਵਾਈ ਨਹੀਂ ਤੁਸੀਂ ਐਤਕੀ?
ਨਹੀਂ, ਬਣਵਾਈ ਨਹੀਂ।
ਅੱਛਾ, ਫਿਰ ਕਦੋਂ ਬਣਾਉਣਾ?
ਮੁੱਲ ਵਾਲੀਆਂ ਚੱਲਣਗੀਆਂ ਜੀ ਐਤਕੀ।
ਉਡੀਕ ਹੈ ਭੈਣ ਦੀ ਵੀ ਭੈਣ ਆਉਣਗੇ, ਬੰਨਣਗੇ?
ਆਉਣਗੇ ਜੀ, ਆਉਣਗੇ, ਜ਼ਰੂਰ ਆਉਣਗੇ ਜੀ।
ਅੱਛਾ ਅੰਕਲ ਜੀ, ਭੈਣ ਭਰਾ ਦੇ ਰਿਸ਼ਤੇ ਨੂੰ ਕਿਵੇਂ ਦੇਖਦੇ ਹੋ ਵੀ ਭੈਣ ਭਰਾ ਦਾ ਰਿਸ਼ਤਾ ਕੀ ਆ ਤੁਹਾਡੇ ਵਾਸਤੇ?
ਇਹ ਇੱਕ ਬਹੁਤ ਵਧੀਆ ਰਿਸ਼ਤਾ ਜੀ ਭੈਣ ਤੇ ਭਰਾ ਦਾ, ਇਹਦੇ ਨਾਲ ਮੋਹ ਪਿਆਰ ਵੱਧਦਾ ਗਾ ਜੀ। ਠੀਕ ਆ।
ਅੱਛਾ, ਤੇ ਮਤਲਬ ਜਿਹੜੀ ਲੜਾਈ ਹੁੰਦੀ ਹੈਗੀ, ਲੜਦੇ ਝਗੜਦੇ ਰਹਿੰਦੇ ਨੇਗੇ ਉਹ?
ਲੜਾਈਆਂ ਝਗੜੇ ਤਾਂ ਉੱਤੋਂ ਤੋਂ ਹੁੰਦੇ ਰਹਿੰਦੇ ਆ ਜੀ ਇਹਦਾ।
ਅੱਛਾ।
ਭੈਣ ਭਰਾ ਦਾ ਰਿਸ਼ਤਾ ਕਦੇ ਨਹੀਂ ਟੁੱਟਦਾ ਹੁੰਦਾ ਜੀ।
ਅੱਛਾ, ਮਤਲਬ ਉੱਤੋਂ ਉੱਤੋਂ ਲੜਦੇ ਆ, ਅੰਦਰੋਂ ਪਿਆਰ ਕਰਦੇ ਆ।
ਅੰਦਰੋਂ ਬਹੁਤ ਪਿਆਰ ਕਰਦੇ ਆ।
ਅੱਛਾ, ਭਰਾ
ਲੜਦਾ ਕਦੇ ਨਹੀਂ ਕੋਈ ਵੀ ਭੈਣ ਭਰਾ।
ਭੈਣਾਂ ਹੋਣੀਆਂ ਕਿੰਨੀਆਂ ਕੁ ਜ਼ਰੂਰੀ ਨੇ ਅੰਕਲ ਜੀ?
ਹੋਣੀਆਂ ਜ਼ਰੂਰੀ ਹੈ ਜੀ ਬਹੁਤ।
ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਬੇਟੀ।
ਬੜੀਆਂ ਰੱਖੜੀਆਂ ਵੇਚ ਰਹੇ ਹੋ ਅੱਜ, ਹੈ?
ਰੱਖੜੀਆਂ ਬੇਟੇ ਤਿਉਹਾਰ ਹੈ।
ਹਾਂ।
ਤੇ ਸਾਡੀ ਕੁਦਰਤ ਨੇ ਡਿਊਟੀ ਲਾਈ ਹੈ।
ਹਾਂ, ਬਿਲਕੁਲ, ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋਗੇ। ਇਹ ਬਹੁਤ ਵਧੀਆ ਪਵਿੱਤਰ ਤਿਉਹਾਰ ਹੈ ਜਿਹਤੇ ਤੁਹਾਡੀ ਡਿਊਟੀ ਲੱਗੀ ਹੈ। ਸੋ ਮੈਨੂੰ ਇਹ ਦੱਸੋ ਕਿ ਤੁਸੀਂ ਰੱਖੜੀਆਂ ਵੇਚਣੀਆਂ ਜਾਂ ਬਣਾਉਣੀਆਂ ਨਹੀਂ ਹੈਗੀਆਂ?
ਨਹੀਂ, ਬਣਾਉਣੀਆਂ ਨਹੀਂ ਆਉਂਦੀਆਂ ਬੇਟੇ, ਵੇਚਦੇ ਹੀ ਆ।
ਨਾ ਨਾ, ਬਣਾਉਣੀਆਂ।
ਹਾਂ, ਬਣਾਉਣੀਆਂ ਹੈਗੀਆਂ ਬੇਟੇ। ਬਣਾਉਣੀਆਂ ਤਾਂ ਹੈਗੀਆਂ। ਸਾਡਾ ਜਿਵੇਂ ਪਰਿਵਾਰ ਹੈ, ਸਾਡੀ ਸਿਸਟਰ ਹੈ, ਮਾਸੀ ਦੀਆਂ ਲੜਕੀਆਂ, ਸਾਰੀਆਂ ਸਾਨੂੰ ਰੱਖੜੀਆਂ ਭੇਜਦੀਆਂ।
ਅੱਛਾ ਜੀ।
ਅਸੀਂ ਬਕਾਇਦਾ ਬਣਾਉਣੇ ਆ, ਤੇ ਐਸੀ ਗੱਲ ਨਹੀਂ ਹੈ। ਬਾਈ ਡਾਕ ਆ ਜਾਂਦੀਆਂ ਹਾਂਜੀ। ਤੇ ਮੇਰੀਆਂ ਬੇਟੀਆਂ ਹੈ। ਵੈਸੇ ਮੇਰੇ ਰੀਅਲ ਸਿਸਟਰ ਹੈ ਨਹੀਂ।
ਅੱਛਾ।
ਤੇ ਮੇਰੀ ਮਾਸੀ ਦੀ ਲੜਕੀ ਆ, ਉਹ ਭੇਜ ਦਿੰਦੀਆਂ ਤੇ ਮੇਰੀਆਂ ਬੇਟੀਆਂ ਬੰਨ੍ਹ ਦਿੰਦੀਆਂ।
ਅੱਛਾ ਅੱਛਾ, ਨਹੀਂ ਬਹੁਤ ਵਧੀਆ। ਪਰ ਭੈਣ ਭਰਾ ਦਾ ਰਿਸ਼ਤਾ ਕਿਵੇਂ, ਕਿੰਨਾ ਕੁ ਜ਼ਰੂਰੀ ਹੈਗੀ, ਤੁਸੀਂ ਮੈਨੂੰ ਇਹਦੇ ਬਾਰੇ ਦੱਸੋ।
ਬਹੁਤ ਜ਼ਰੂਰੀ ਹੈ ਬੇਟੇ, ਇਹ ਇੱਕ ਬੰਧਨ ਹੈ ਭੈਣ ਭਰਾ ਦਾ ਜਿਹੜਾ ਕਿ ਬਹੁਤ ਜ਼ਰੂਰੀ ਹੈ।
ਜੀ।
ਪੁਰਾਣੇ ਸਮੇਂ ਤੋਂ ਲੈ ਕੇ ਇਹ ਚੱਲਦਾ ਆਉਂਦਾ ਹੈ। ਇਹਦੀਆਂ ਬਹੁਤ ਕਥਾਵਾਂ ਜੁੜੀਆਂ ਇਹਦੇ ਨਾਲ। ਇੱਕ ਬਹੁਤ ਪਵਿੱਤਰ ਬੰਧਨ ਹੈ।
ਕਹਿੰਦੇ ਕਿ Rakhri ਬੰਨਣਾ, ਇਹ ਕਹਿੰਦੇ ਰੱਖਿਆ ਕਰਨੀ ਆ ਵੀ ਭਰਾ ਦੀ ਰੱਖਿਆ ਲਈ ਇੱਕ ਉਹ
ਭਰਾ ਦੀ ਡਿਊਟੀ ਹੈ ਵੀ ਆਪਣੀ ਭੈਣ ਦੀ ਰੱਖਿਆ ਕਰਨੀ। ਰੱਖਿਆ ਕਈ ਤਰ੍ਹਾਂ ਦੀ ਹੁੰਦੀ ਹੈ ਬੇਟੇ, ਜਿਸ ਤਰ੍ਹਾਂ ਉਸ ਦੇ ਕੋਈ ਆਪਣੇ ਕਾਰਜ ਹੁੰਦੇ ਆ, ਉਹਨਾਂ ਦੇ ਵਿੱਚ ਸ਼ਾਮਲ ਹੋਣਾ, ਤਾਂ ਭੈਣ ਜਿਹੜੀ ਮਹਿਸੂਸ ਕਰਦੀ ਹੈ ਵੀ ਮੇਰਾ ਭਾਈ ਆਵੇ।
ਹਾਂ।
ਬਿਲਕੁਲ, ਚਾਅ ਹੁੰਦਾ ਹੈ ਨਾ।
ਹਾਂ।
ਤੇ ਅੱਜ ਕੱਲ ਹੁਣ ਜਿਵੇਂ ਤੁਸੀਂ ਰੱਖੜੀਆਂ ਦੀ ਸਟਾਲ ਲਾਈ ਹੈ, ਕਿੰਨਾ ਕੁ ਦੇਖ ਰਹੇ ਹੋ ਰੁਝਾਨ, ਲੋਕ ਕਿੰਨਾ ਕੁ ਆ ਰਹੇ ਨੇ?
ਬਹੁਤ ਬੇਟੇ।
ਅੱਛਾ ਜੀ।
ਹਰ ਸਾਲ ਵਾਧਾ ਹੋ ਜਾਂਦਾ ਹੈ, ਹਰ ਸਾਲ ਬਹੁਤ ਹੀ ਨਵੇਂ ਤੋਂ ਨਵੇਂ ਕਸਟਮਰ, ਨਵੇਂ ਤੋਂ ਨਵੇਂ ਸਾਡੇ ਕੋਲੇ। ਜਿਹੜੀਆਂ ਪੁਰਾਣੀਆਂ, ਇਹ ਦੇਖੋ ਵੀ ਜਿਹੜੀਆਂ ਲੜਕੀਆਂ, ਕਿਉਂਕਿ ਮੈਨੂੰ ਦੁਕਾਨ ਕਰਦੇ ਨੂੰ 78 ਤੋਂ ਕੀਤੀ ਹੈ।
ਅੱਛਾ ਜੀ।
ਮਤਲਬ 45 ਸਾਲ ਹੋ ਗਏ। ਜਿਹੜੀਆਂ ਬੱਚੀਆਂ ਸਾਡੇ ਕੋਲੇ ਗੋਦੀ ਚੱਕੀਆਂ ਵੀ ਆਉਂਦੀਆਂ ਸੀ ਮਾਂ ਪਿਓ ਦੇ, ਉਹ ਅੱਜ ਵਿਆਹੀਆਂ ਗਈਆਂ, ਉਹ ਆਉਂਦੀਆਂ ਹੈ।
ਬਿਲਕੁਲ, ਬਹੁਤ ਵੱਡੀ ਗੱਲ ਹੈ। ਇਸੇ ਤਰ੍ਹਾਂ ਵਧੀਆ। ਤੇ ਕੀ ਮੈਸੇਜ ਦੇਣਾ ਚਾਹੋਗੇ ਭੈਣ ਭਰਾਵਾਂ ਨੂੰ ਜਿਹੜੇ ਰੱਖੜੀ ਦਾ ਤਿਉਹਾਰ ਮਨਾਉਣਗੇ?
ਬੇਟੇ, ਗੱਲ ਐ ਵੀ ਸਾਡਾ ਮੈਸੇਜ ਇਹੀ ਹੈ ਵੀ ਇਹ ਨਾ ਤੁਸੀਂ ਵੀ ਹੋਵੇ ਵੀ ਕੱਲੀ ਰੱਖੜੀ ਬਣਾ ਲਈ, 5-400 ਦੇਤਾ, ਲੈ ਲਿਆ, ਉਹ ਨਹੀਂ ਹੈ। ਜਿਹੜਾ ਇਹਦਾ ਮੇਨ ਹੈ ਵੀ ਤੁਸੀਂ ਭੈਣ ਦੀ ਰੱਖਿਆ ਕਰਨੀ ਹੈ।
ਹਾਂ, ਉਹ ਨਾ ਭੁੱਲਿਓ ਜ਼ਰੂਰ।
ਹਾਂ।
ਕਿਉਂਕਿ ਇਹ ਪੈਸੇ ਦਾ ਨਹੀਂ, ਇੱਕ ਰਿਸ਼ਤੇ ਦਾ, ਇੱਕ ਪਿਆਰ ਦਾ ਤਿਉਹਾਰ ਹੈ। ਬਿਲਕੁਲ।
ਇਹ ਕੋਈ ਵਪਾਰ ਨਹੀਂ ਹੈ, ਇਹ ਪਿਆਰ ਹੈ।
ਹਾਂ, ਸਹੀ ਗੱਲ ਹੈ ਜੀ ਤੁਹਾਡੀ, ਬਹੁਤ ਸਹੀ ਗੱਲ ਹੈ। ਸੋ ਦੇਖੀਏ ਤੁਸੀਂ ਰੌਣਕਾਂ ਲੱਗੀਆਂ ਹੋਈਆਂ ਨੇ ਕਿਵੇਂ, ਭੀੜ ਜ਼ਿਆਦਾ ਨਹੀਂ ਹੋਗੀ? ਹੋਣੀ ਚਾਹੀਦੀ ਵੀ ਹੈ, ਹੋਣੀ ਚਾਹੀਦੀ ਵੀ ਹੈ। ਤੇ ਤੁਸੀਂ ਮਾੜਾ ਜਿਹਾ ਇੱਧਰ ਨੂੰ ਆ ਜਾਓਗੇ? ਸੋ ਤੁਸੀਂ ਰੱਖੜੀ ਲੈਣ ਆਏ ਹੋਗੇ ਤੇ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਅੱਛਾ, ਤੇ ਫਿਰ ਤੁਸੀਂ ਇੱਥੇ ਬੰਨਣ ਆਏ ਹੋ ਕਿ ਅੱਗੇ ਬੰਨਣ ਜਾਣੀ ਆ?
ਬੰਨਣ ਜਾਣਾ।
ਅੱਛਾ ਅੱਛਾ, ਤੇ ਭਾਜੀ ਨਾਲ ਲੈ ਕੇ ਆਏ ਨੇਗੇ?
ਹਾਂਜੀ।
ਅੱਛਾ, ਫਿਰ ਤਾਂ ਸੂਟ ਸਾਟ ਵੀ ਲਿਆ ਹੋਣਾ, ਕਿੰਨਾ ਕੁ ਮਹਿੰਗਾ ਲਿਆ ਬਈ ਐਤਕੀ?
ਲੈਣਾ ਜੀ, ਹਲੇ ਸ਼ਾਪਿੰਗ ਚੱਲ ਰਹੀ ਹੈ ਜੀ।
ਅੱਛਾ, ਹਜੇ ਚੱਲ ਰਹੀ ਹੈ?
ਹਾਂਜੀ ਹਾਂਜੀ, ਕੱਲ ਸਿਸਟਰ ਵਰਗੇ ਬੰਨਣਗੇ ਜੀ ਰੱਖੜੀ।
ਅੱਛਾ।
ਹਾਂਜੀ ਹਾਂਜੀ, ਹਲੇ ਜਾਣਾ ਜੀ।
ਅੱਛਾ।
ਸਹੁਰੇ ਜਾਣਾ ਜੀ ਹਲੇ। ਹਾਂਜੀ ਹਾਂਜੀ, ਬੰਨ ਕੇ ਆਉਣੀ ਹੈ ਰੱਖੜੀਆਂ, ਇਦਣ ਹੀ ਆਏ ਸੀਗੇ ਜੀ।
ਅੱਛਾ ਅੱਛਾ, ਨਹੀਂ ਬਹੁਤ ਵਧੀਆ ਲੱਗਿਆ ਕਿ ਤੁਸੀਂ ਜਾ ਕੇ ਦੀਵਾਨ ਆਏ ਹੋਗੇ ਰੱਖੜੀਆਂ ਨਾ, ਬੜਾ ਵਧੀਆ ਗੱਲ ਹੈ।
ਹਾਂਜੀ, ਹਾਂਜੀ।
ਤੁਹਾਡੇ ਵੀ ਭੈਣ ਆਏ ਹੋਣਗੇ ਘਰੇ ਹਨਾ, ਕਾਫੀ ਇੰਤਜ਼ਾਰ ਹੁੰਦਾ ਨਾ ਭੈਣਾਂ ਦਾ ਕਿ ਉਹ ਆਉਣ ਰੱਖੜੀ
ਸਭ ਨੂੰ ਹੁੰਦਾ ਜੀ ਅੰਦਰ ਹੀ। ਭੈਣਾਂ ਆਉਂਦੀਆਂ ਜੀ, ਖੁਸ਼ੀ ਹੈ ਜੀ, ਸਾਲ ਬਾਅਦ ਤਿਉਹਾਰ ਆਉਂਦਾ ਜੀ। ਹਾਂਜੀ, ਸਭ ਨੂੰ ਖੁਸ਼ੀ ਹੁੰਦੀ ਹੈ ਜੀ।
ਤੁਸੀਂ ਕਿੰਨਾ ਪਿਆਰ ਕਰਦੇ ਹੋ ਆਪਣੀ ਭੈਣ ਨੂੰ?
ਬਹੁਤ ਪਿਆਰ ਕਰਦੇ ਜੀ, ਕੌਣ ਨਹੀਂ ਪਿਆਰ ਕਰਦਾ ਜੀ ਭੈਣਾਂ ਨੂੰ, ਸਾਰੇ ਹੀ ਪਿਆਰ ਕਰਦੇ ਜੀ।
ਤੇ ਤੁਹਾਨੂੰ ਯਾਦ ਆਉਂਦੀ ਜਦੋਂ ਵਿਆਹ ਹੋ ਜਾਂਦਾ, ਬੰਦਾ ਘਰੇ ਆਉਂਦਾ ਤੇ ਯਾਦ ਆਉਂਦੀ ਹੋਣੀ ਭਰਾ ਦੀ ਵੀ ਇੰਨੇ ਭਰਾ ਏਦਾਂ ਕਰਦੇ ਸੀ ਏਦਾਂ ਹਨਾ?
ਹਾਂਜੀ, ਬਹੁਤ ਜ਼ਿਆਦਾ।
ਅੱਛਾ, ਤੇ ਫਿਰ ਐਤਕੀ ਜਾ ਕੇ ਕੀ ਲੈਣਾ ਭਰਾ ਤੋਂ ਗਿਫਟ?
ਬਸ ਪਿਆਰ ਹੈ ਜੀ।
ਪਿਆਰ ਹੀ ਹੈ?
ਹਾਂਜੀ।
ਚਲੋ ਸਹੀ ਗੱਲ ਹੈ, ਪਿਆਰ ਹੋਣਾ ਵੀ ਚਾਹੀਦਾ ਹੈ। ਪੈਸਾ ਪੂਸਾ ਗਿਫਟ ਤਾਂ ਸਾਰੇ ਇੱਕ ਪਾਸੇ ਨੇ, ਪਰ ਪਿਆਰ ਹੋਣਾ ਜ਼ਰੂਰੀ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਹੋ ਤੁਸੀਂ?
ਸਭ ਠੀਕ ਠਾਕ ਹੈ ਉਹਦਾ।
ਕਿੰਨੀਆਂ ਕੁ ਰੱਖੜੀਆਂ ਵੇਚ ਲਈਆਂ ਫਿਰ?
ਆ ਵੇਚੀ ਜਾਵਾ ਬਹੁਤ ਸਾਰੀਆਂ।
ਅੱਛਾ।
ਥੋੜ੍ਹੀਆਂ ਰਹਿ ਗਈਆਂ।
ਥੋੜੀਆਂ ਹੀ ਰਹਿ ਗਈਆਂ ਹੈ।
ਹਾਂ।
ਅੱਛਾ, ਤੇ ਫਿਰ ਮੈਨੂੰ ਐਂ ਦੱਸੋ ਵੀ ਰੱਖੜੀ ਬਾਰੇ ਕੀ ਰੱਖੜੀ ਕਿਉਂ ਮਨਾਉਂਦੇ ਨੇ? ਤੁਸੀਂ ਵੀ ਪੁਰਾਣੇ ਟਾਈਮ 'ਚ ਮਨਾਉਂਦੇ ਸੀ, ਭੈਣਾਂ ਆਉਂਦੀਆਂ ਅੱਜ ਵੀ ਰੱਖੜੀ ਮਨਾਉਣ?
ਹਾਂ, ਆਉਂਦੀਆਂ ਭੈਣਾਂ ਆਉਂਦੀਆਂ, ਬੰਨ੍ਹਣ ਵਾਸਤੇ ਆਉਂਦੀਆਂ।
ਅੱਛਾ।
ਹਾਂ, ਮੇਰੀ ਭੈਣ ਵੀ ਮਗਰੋਂ ਆਉਂਦੀ ਹੈ।
ਹੈਂ?
ਹਾਂ।
ਫਿਰ ਤਾਂ ਤੁਸੀਂ ਬਹੁਤ ਲੱਕੀ ਹੋ, ਹੈਂ?
ਹਾਂ।
ਹਾਂ, ਮੇਰੀ 70 ਸਾਲ ਦੀ ਉਮਰ ਹੈ।
ਅੱਛਾ ਜੀ।
ਹਾਂ।
ਅੱਛਾ, ਤੇ ਉਹਨਾਂ ਟਾਈਮਾਂ ਦੇ ਵਿੱਚ ਕਿਵੇਂ ਰੱਖੜੀ ਬੰਨ੍ਹਦੇ ਹੁੰਦੇ ਸੀਗੇ, ਉਹ ਮਾੜਾ ਜਿਹਾ
ਉਹ ਸਾਦੇ ਹੁੰਦੇ ਸੀ ਬੁੱਢੇ, ਸਭ ਧਾਗੇ ਹੁੰਦੇ ਸੀ ਕੱਲੇ। ਧਾਗੇ ਬਸ ਕੱਲੇ, ਉਹ ਧਾਗੇ ਬੰਨ੍ਹ ਲੈਂਦੇ ਸੀ।
ਹੁਣ ਤਾਂ ਉਹ ਆ ਗਏ ਨਗ ਨੁਗ ਜੇ ਵਧੀਆ ਆ ਗਏ।
ਨਗ ਨੁਗ ਆਏ, ਵਧੀਆ ਆ ਗਏ, ਬਸ ਉਹ Rakhri ਆ ਗਈ, ਛੋਟੀ ਛੋਟੀ ਬਰੀ ਬਰੀ ਆਉਂਦੀ ਆ, ਬੋਲੇ ਬੋਲੇ ਹੁੰਦੇ ਆ।
ਅੱਛਾ, ਮੈਨੂੰ ਇਹ ਦੱਸੋ ਕਿ ਭੈਣ ਭਰਾ ਦਾ ਰਿਸ਼ਤਾ ਹੋਣਾ ਕਿੰਨਾ ਕੁ ਜ਼ਰੂਰੀ ਹੈ ਜੀ?
ਇਹ ਭੈਣ ਦਾ ਰਿਸ਼ਤਾ ਬਹੁਤ ਬਹੁਤ ਮਹੱਤਵ ਹੈ। ਪਰ ਅੱਜ ਕੱਲ੍ਹ ਦਾ ਭੈਣ ਭਰਾ ਹੈ ਨਹੀਂ। ਅੱਗੇ ਭੈਣ ਭਰਾ ਮਹੱਤਵ ਬਹੁਤ ਪੂਰਾ ਸੀਗਾ। ਹੁਣ ਹੈ ਨਹੀਂ ਭੈਣ ਭਰਾ ਕੋਈ।
ਹੁਣ ਪਿਆਰ ਘਟ ਗਿਆ।
ਹੁਣ ਪਿਆਰ ਘਟ ਗਿਆ। ਹੁਣ ਇਹ ਭੈਣ ਨੂੰ ਨਹੀਂ ਪਤਾ ਵੀ ਭਰਾ ਮੇਰਾ ਕਿਹੜਾ ਹੈ, ਭਰਾ ਨੂੰ ਨਹੀਂ ਪਤਾ ਮੇਰੀ ਭੈਣ ਹੈ ਕਿਹੜੀ।
ਆਪਦੇ ਹੀ ਕੰਮਾਂ 'ਚ ਬਿਜ਼ੀ ਹੋ ਗਏ ਸਾਰੇ।
ਵੀ ਹੋ ਗਏ। ਹੁਣ ਇਹ ਆ ਵੀ ਇਹਦੇ 10 ਕੀਤੀਆਂ, ਬਾਹਰ ਵਗ ਗਏ, ਬਾਹਰ ਵਗ ਗਏ, ਪਹਿਲਾਂ 10 ਸਕੂਲ ਪੜ੍ਹਦੇ ਰਹੇ, ਫਿਰ ਕਾਲਜ ਪੜ੍ਹਦੇ ਰਹੇ, ਫਿਰ ਨੌਕਰੀ ਮਿਲ ਗਈ, ਵਿਆਹ ਹੋ ਗਿਆ, ਚੱਲ ਬਾਹਰ ਨਿਕਲ ਗਏ। ਹੁਣ ਐਂ ਮੇਰੇ ਭਰਾ ਕਿਹੜਾ, ਚਾਚਾ ਤਾਇਆ ਕਿਹੜਾ, ਕੌਣ ਸਾਡਾ, ਕੌਣ ਸਾਡਾ ਰਿਸ਼ਤਾ, ਇਹ ਕੋਈ ਪਤਾ ਹੀ ਨਹੀਂ।
ਬਿਲਕੁਲ ਸਹੀ ਗੱਲ ਹੈ। ਅੱਛਾ, ਹੁਣ ਤੁਸੀਂ ਜਿਵੇਂ ਰੱਖੜੀਆਂ ਵੇਚ ਰਹੇ ਹੋ, ਕਿੰਨਾ ਕੁ ਰੁਝਾਨ ਦੇਖ ਰਹੇ ਹੋ ਲੋਕਾਂ ਦਾ, ਕਿੰਨੇ ਕੁ ਲੋਕ ਆ ਰਹੇ ਨੇ?
ਕਾਫੀ ਲੋਕ ਆ ਰਹੇ ਨੇ।
ਆਉਂਦੇ?
ਹਾਂ, ਕਾਫੀ ਆ।
ਨਹੀਂ, ਮੈਂ ਕਿਹਾ ਵੀ ਕਿਤੇ ਸਟੇਟਸਾਂ ਤੱਕ ਨਾ ਨਾ ਸੀਮਤ ਰਹਿ ਜੇ, ਰੱਖੜੀ ਆ ਕੇ ਲੈ ਵੀ ਲੈਣ।
ਨਹੀਂ ਨਹੀਂ, ਲੈਣਾ ਲਿਆਂਦੇ ਨੇ ਬੱਚੇ ਸਾਰੇ।
ਚਲੋ, ਬਹੁਤ ਵਧੀਆ ਜੀ।
ਨਾ।
ਸੋ ਇਸੇ ਤਰ੍ਹਾਂ ਆ ਤੁਸੀਂ ਵੇਖੋ, ਇਹ ਮੈਂ ਤੁਹਾਨੂੰ ਦੱਸਦਾ ਕਿ ਮੈਂ ਤੁਹਾਨੂੰ ਹਾਜੀ ਰਤਨ ਦੀਆਂ ਤਸਵੀਰਾਂ ਦਿਖਾਉਣੀ ਆ ਔਰ ਇੱਥੇ ਵੀ ਸਾਡੀ ਮਾਰਕੀਟ ਦੇ ਵਿੱਚ ਪੂਰੀ ਐ ਰੌਣਕ ਮੇਲਾ ਪੂਰਾ ਲੱਗਿਆ ਹੁੰਦਾ ਰੱਖੜੀ ਲੈਣ ਨੂੰ। ਦੇਖੋ, ਭੈਣਾਂ ਆਈਆਂ ਹੋਈਆਂ ਨੇਗੀਆਂ, ਉਹ ਤੋਂ ਲੈ ਕੇ ਐਂਡ ਤੱਕ ਸਾਡਾ ਪੂਰਾ ਇੱਥੇ ਬਾਜ਼ਾਰ ਬਣਿਆ ਹੋਇਆ ਹੈਗਾ। ਸੋ ਆਓ ਅੱਗੇ ਦੀਆਂ ਤਸਵੀਰਾਂ ਦਿਖਾਉਣੇ ਆ।